ਕਿ ਜੇ ਕੋਈ ਆਵਾਜ਼ ਚੱਕਦਾ ਇਹਨਾਂ ਦੇ ਖਿਲਾਫ ਤੇ ਇਹ ਉਹਨੂੰ ਹਰ ਤਰ੍ਹਾਂ ਨਾਲ ਡਰਾਉਣ ਧਮਕਾਉਣ ਦੀ ਗੱਲ ਕਰਦੇ ਆ।
ਸ਼ਰੇਆਮ ਧੜੱਲੇ ਨਾਲ ਨਜਾਇਜ਼ ਮਾਈਨਿੰਗ ਹੋ ਰਹੀ ਆ ਤਾਜਪੁਰ ਖੋਜੇ ਪਿੰਡ ਤੋਂ ਰਾਹੋਂ ਵਾਲੀ ਨਵੇਂ ਸ਼ਹਿਰ ਵਾਲੀ ਸਾਈਡ ਤੋਂ।
ਇਹ ਉਹ ਲੋਕ ਆ ਜਿਨ੍ਹਾਂ ਨੇ ਤਹੱਈਆ ਕਰ ਲਿਆ ਕਿ ਅਸੀਂ ਮਾਨ ਸਾਹਿਬ ਦੀ ਬਦਨਾਮੀ ਗਰਾਊਂਡ ਲੈਵਲ ਤੇ ਕਰਨੀ ਹੀ ਕਰਨੀ ਆ।
ਨਜਾਇਜ਼ ਮਾਈਨਿੰਗ ਕਿੱਦਾਂ ਹੋ ਰਹੀ ਆ, ਧੜੱਲੇ ਨਾਲ ਕੰਮ ਚੱਲ ਰਿਹਾ, ਧੱਜੀਆਂ ਉਡਾ ਰਹੇ ਆ ਕਾਨੂੰਨ ਦੀਆਂ ਸਰਕਾਰਾਂ ਦੀਆਂ।
ਰਾਤ ਦੇ 11 ਵਜੇ ਹੋਏ ਆ।
ਰਾਤ ਦੇ ਕਰੀਬ 11 ਵੱਜ ਚੁੱਕੇ ਜੀ।
SHO ਸਾਹਿਬ ਨਾਲ ਮੇਰੀ ਗੱਲ ਹੋਈ, SHO ਸਾਹਿਬ ਕਹਿੰਦੇ ਮੈਂ ਆ ਰਿਹਾ, 10-15 ਮਿੰਟ 'ਚ ਆ ਰਿਹਾ, 10-15 ਮਿੰਟ 'ਚ ਆ ਰਿਹਾ। ਕਰਦੇ ਕਰਾਉਂਦੇ ਅੱਧਾ ਪੌਣਾ ਘੰਟਾ ਬੀਤ ਗਿਆ। ਓਨੇ ਚਿਰ ਨੂੰ ਉਹ ਲੋਕ ਆਏ ਤੇ ਉਹਨਾਂ ਨੇ ਆ ਕੇ ਆਪਣੇ ਤੇ ਹਮਲਾ ਕਰਤਾ।
ਜੀ ਖਾਲਸਾ ਜੀ, ਕੀ ਮਾਮਲਾ ਕੀ ਹੈ ਜੀ? ਤੁਹਾਡੇ ਵੱਲੋਂ ਇੱਕ ਵੀਡੀਓ ਪਾਈ ਗਈ ਸੀ ਕਿ ਤੁਹਾਡੇ ਤੇ ਹਮਲਾ ਕੀਤਾ ਗਿਆ, ਕਿਹਨਾਂ ਵੱਲੋਂ ਕੀਤਾ ਗਿਆ ਜੀ?
ਪਹਿਲਾਂ ਤਾਂ ਜੀ ਸਮੁੱਚੀ ਪ੍ਰੈਸ ਦਾ, ਸਾਰੇ ਭਾਈ ਜਿਹੜੇ ਇੱਥੇ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੇ ਸਮੁੱਚੀ ਸਾਧ ਸੰਗਤ ਨੂੰ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵੀ ਜੀ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਆ ਨਾ, ਇਹ ਉਹ ਲੋਕ ਆ ਜਿਨ੍ਹਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਲੋਕਪ੍ਰਿਯਤਾ ਹਜਮ ਨਹੀਂ ਹੋ ਰਹੀ। ਇਹ ਉਹ ਲੋਕ ਆ ਜਿਨ੍ਹਾਂ ਨੂੰ ਭਗਵੰਤ ਸਿੰਘ ਮਾਨ ਦਾ ਆਮ ਲੋਕਾਂ ਲਈ ਕੰਮ ਕਰਨਾ ਹਜਮ ਨਹੀਂ ਆ ਰਿਹਾ। ਇਹ ਲੋਕ ਕੱਲਾ ਹੁਣ ਨਹੀਂ, ਪਿਛਲੀਆਂ ਸਰਕਾਰਾਂ 'ਚ ਵੀ ਇਹ ਆਪਣੀ ਗੁੰਡਾਗਰਦੀ, ਦੋ ਨੰਬਰ ਦੇ ਧੰਦੇ ਕਰਦੇ ਆਏ ਤੇ ਕਰਦੇ ਰਹਿਣਗੇ। ਪਰ ਅੱਜ ਇਹਨਾਂ ਨੇ ਤਹੱਈਆ ਕੀਤਾ ਕਿ ਜਿਹੜੀ ਪੰਜਾਬ ਦੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਦੀ, ਜਿਹੜੀ ਲੋਕਾਂ ਲਈ ਦਿਨ ਰਾਤ ਕੰਮ ਕਰ ਰਹੀ ਆ, ਟੋਲ ਪਲਾਜ਼ੇ ਬੰਦ ਕੀਤੇ ਆ, ਐਜੂਕੇਸ਼ਨ ਤੇ ਕੰਮ ਕੀਤਾ, ਹੈਲਥ ਤੇ ਕੰਮ ਕੀਤਾ। ਕੱਲ੍ਹ ਪਰਸੋਂ ਤੁਸੀਂ ਦੇਖੋ 443 ਨਵੇਂ ਪੁਲਿਸ 'ਚ ਨੌਜਵਾਨ ਮੁੰਡੇ ਕੁੜੀਆਂ ਭਰਤੀ ਕੀਤੇ ਆ, 50,000 ਦੇ ਕਰੀਬ ਨੌਜਵਾਨ ਭਰਤੀ ਕਰ ਚੁੱਕੇ ਆ। ਸੋ ਉਹ ਆਪਣੇ ਕੰਮ ਕਰ ਰਹੇ ਆ, ਪਰ ਇਹ ਉਹ ਲੋਕ ਆ ਜਿਨ੍ਹਾਂ ਨੇ ਤਹੱਈਆ ਕਰ ਲਿਆ ਕਿ ਅਸੀਂ ਮਾਨ ਸਾਹਿਬ ਦੀ ਬਦਨਾਮੀ ਗਰਾਊਂਡ ਲੈਵਲ ਤੇ ਕਰਨੀ ਹੀ ਕਰਨੀ ਆ। ਔਰ ਇਹ ਲੋਕ ਨੇ ਮਾਈਨਿੰਗ ਮਾਫੀਆ ਵਾਲੇ। ਸੋ ਇਹਨਾਂ ਦਾ ਜਿਹੜਾ ਆਮ ਦਿਨਾਂ ਦੇ ਵਿੱਚ ਰੇਤੇ ਦੀ ਮਾਈਨਿੰਗ ਹੁੰਦੀ ਆ, ਇਹ ਮਾਈਨਿੰਗ ਆਪਾਂ ਸਾਰੇ ਜਾਣਦੇ ਆ 1 ਅਕਤੂਬਰ ਤੋਂ ਲੈ ਕੇ ਜਿਹੜੀ 31 ਜੂਨ ਤੱਕ ਹੁੰਦੀ ਆ।
ਹਾਂਜੀ, ਹਾਂਜੀ।
ਠੀਕ ਹੈ ਨਾ? ਸੋ ਜਿਹੜੀ ਆਹ ਮਾਈਨਿੰਗ ਆ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਦੀ, ਇਸ ਟਾਈਮ ਦੇ ਵਿੱਚ ਜਿਹੜੀ ਮਾਈਨਿੰਗ ਲੀਗਲ ਤੌਰ ਤੇ ਕੋਰਟ ਦੇ ਵੀ ਆਰਡਰ ਆ ਔਰ ਸਰਕਾਰ ਦਾ ਵੀ ਹੁਕਮਾਂ ਦੀ ਇਹ ਪਾਲਣਾ ਕੀਤੀ ਜਾਂਦੀ ਆ ਕਿ ਬਰਸਾਤ ਦੇ ਸਮੇਂ ਦੇ ਵਿੱਚ ਜਿਹੜੇ ਧੁੱਸੀ ਬੰਨ੍ਹ ਆ, ਕੱਚੇ ਬੰਨ੍ਹ ਆ, ਇਹਨਾਂ ਨੂੰ ਨੁਕਸਾਨ ਪਹੁੰਚਦਾ, ਇਹ ਮਾਈਨਿੰਗ ਨਹੀਂ ਹੋਣੀ ਚਾਹੀਦੀ। ਆਮ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਫੈਸਲਾ ਸਰਕਾਰਾਂ ਨੇ ਤੇ ਕੋਰਟ ਨੇ ਲਿਆ ਹੋਇਆ। ਪਰ ਇਹ ਲੋਕ ਸਰਕਾਰ ਤੇ ਕੋਰਟ ਨੂੰ ਟਿੱਚ ਨਹੀਂ ਜਾਣਦੇ ਤੇ ਜੇ ਕੋਈ ਸਾਡੇ ਵਰਗਾ ਉੱਠ ਕੇ ਇਹਨਾਂ ਨੂੰ ਕਹਿੰਦਾ ਆ ਤੇ ਇਹ ਸਾਡੇ ਤੇ ਵੀ, ਜਿਵੇਂ ਰਾਤ ਇਹਨਾਂ ਨੇ ਮੈਨੂੰ ਘੇਰਾ ਪਾ ਲਿਆ ਤੇ ਗੱਡੀ ਦੀ ਭੰਨ ਤੋੜ ਕੀਤੀ ਆ ਤੇ ਮੈਂ ਆਪਣੀ ਜਾਨ ਬਚਾ ਕੇ ਉੱਥੋਂ ਭੱਜਿਆ। ਤੇ ਇਹ ਲੋਕ ਉਹ ਲੋਕ ਨੇ ਕਿ ਜੇ ਕੋਈ ਆਵਾਜ਼ ਚੱਕਦਾ ਇਹਨਾਂ ਦੇ ਖਿਲਾਫ ਤੇ ਇਹ ਉਹਨੂੰ ਹਰ ਤਰ੍ਹਾਂ ਨਾਲ ਡਰਾਉਣ ਧਮਕਾਉਣ ਦੀ ਗੱਲ ਕਰਦੇ ਆ। ਪਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਉਹਨਾਂ ਚੋਂ ਨਹੀਂ ਡਰਨ ਵਾਲਿਆਂ ਚੋਂ।
ਜੇ ਅੱਜ ਅਸੀਂ ਚਲੋ ਆਪਣਾ ਜਿਹੜਾ ਅਸੀਂ ਲਿਖਤੀ ਰੂਪ 'ਚ ਜਿਹੜਾ ਥਾਣੇ 'ਚ ਦੇਤਾ ਆ, ਆਪਣੀ ਸ਼ਿਕਾਇਤ ਦੇਤੀ ਆ, ਕਾਰਵਾਈ ਕਰਵਾਵਾਂਗੇ, ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ।
ਖਾਲਸਾ ਜੀ, ਮਾਈਨਿੰਗ ਉਸ ਸਮੇਂ ਜਿਸ ਜਗ੍ਹਾ ਤੇ ਚੱਲ ਰਹੀ ਸੀ, ਤੁਹਾਨੂੰ ਇਸ ਦੀ ਪਹਿਲੇ ਹੀ ਜਾਣਕਾਰੀ ਸੀ ਕਿ ਮਾਈਨਿੰਗ ਚੱਲ ਰਹੀ ਹੈ ਜਾਂ ਫਿਰ ਤੁਸੀਂ ਉੱਥੋਂ ਲੰਘੇ ਜਾ ਰਹੇ ਸੀ, ਤੁਹਾਨੂੰ ਬਾਅਦ ਚ ਪਤਾ ਲੱਗਾ ਕਿ ਮਾਈਨਿੰਗ ਚੱਲ ਰਹੀ ਹੈ?
ਐਕਚੁਅਲੀ ਰਵੀ ਜੀ, ਮੇਰਾ ਉੱਥੇ ਮੇਰੇ ਖੇਤ ਵੀ ਆ, ਅਸੀਂ ਖੇਤ ਵੀ ਗੇੜਾ ਮਾਰਨ ਜਾਣਾ ਹੁੰਦਾ ਕਿਉਂਕਿ ਦਿਨ ਦੇ ਰੁਝੇਵੇਂ ਹੁੰਦੇ ਆ ਬ੍ਰਦਰ, ਕਈ ਵਾਰੀ ਰਾਤ ਨੂੰ ਖੇਤਾਂ ਦੇ ਜ਼ਿਮੀਂਦਾਰਾਂ ਨੇ ਆਉਣਾ ਜਾਣਾ, ਅਸੀਂ ਕਈ ਵਾਰੀ ਰਾਤੀ ਵੀ ਜਾਂਦੇ, ਲੇਟ ਨਾਈਟ ਵੀ ਖੇਤਾਂ 'ਚ ਗੇੜਾ ਮਾਰਨ ਜਾਂਦੇ ਆ। ਸੋ ਮੈਂ ਆਪਣੇ ਖੇਤ ਗਿਆ ਸੀ ਤੇ ਮੈਂ ਜਦੋਂ ਉੱਥੇ ਦ੍ਰਿਸ਼ ਦੇਖਿਆ ਤਾਂ ਬਹੁਤ ਵੱਡੇ ਲੈਵਲ ਤੇ ਜਿਹੜੀ ਮਾਈਨਿੰਗ ਹੋ ਰਹੀ ਸੀ। ਤੇ ਮੈਂ ਦੱਸਦਾ, ਮੈਂ ਮੰਗਲੀ ਬਾਈ ਜੀ ਦੱਸਦਾ, ਮੈਂ ਜਦੋਂ ਉੱਥੇ ਗਿਆ ਤੇ ਇਸ ਤੋਂ ਪਹਿਲਾਂ ਮੈਂ 1 ਜੁਲਾਈ ਨੂੰ ਵੀ ਉੱਥੇ ਗਿਆ ਸੀ ਰਾਤ ਨੂੰ 8:30 ਵਜੇ ਤੇਲ ਪਾਉਣ ਆਪਣੀ ਗੱਡੀ 'ਚ।
ਖਾਲਸਾ ਜੀ, ਪ੍ਰਸ਼ਾਸਨ ਨਾਲ ਨਹੀਂ ਕੋਈ ਗੱਲਬਾਤ ਕੀਤੀ ਉੱਪਰੋਂ ਜਾਂ ਉੱਪਰ?
ਉਦੋਂ ਵੀ ਸੁਖਵੀਰ ਸਿੰਘ ਰੰਧਾਵਾ ਨਾਮਕ ਇੱਕ ਬੰਦਾ ਹੈਗਾ ਆ ਪਟਿਆਲੇ ਦਾ, ਉਹਨੇ ਮੇਰੇ ਫੋਨ ਤੇ, ਮੈਂ ਆਪਣੀ WhatsApp ਦੀ ਜਿਹੜੀ ਉਹ ਕਾਪੀ ਵੀ ਕਢਾ ਕੇ ਦੇ ਦੂੰਗਾ, ਉਹਦੀਆਂ ਕਾਲਾਂ ਆਈਆਂ ਹੋਈਆਂ, ਉਹਨੇ ਮੈਨੂੰ ਫੋਨ ਕਰਕੇ ਧਮਕੀ ਦਿੱਤੀ ਕਿ ਤੁਸੀਂ ਰਾਤ ਨੂੰ ਇੱਧਰਲੇ ਪਾਸੇ ਆਪਣੀ ਸਰਕਾਰੀ ਗੱਡੀ ਲੈ ਕੇ ਨਹੀਂ ਆਉਣਾ, ਜੇ ਤੁਸੀਂ ਆਏ ਆਪਣੀ ਜਾਨ ਦੇ ਆਪ ਮਾਲਕ ਹੋਵੋਗੇ। ਸੋ ਉਹਦੀ ਮੈਂ ਸ਼ਿਕਾਇਤ ਲਿਖਤੀ ਰੂਪ 'ਚ ਮੈਂ ਆਲਰੇਡੀ ਦੇ ਚੁੱਕਾ ਆ, ਸਾਡੇ ਮਾਨਯੋਗ ਮਾਈਨਿੰਗ ਮਿਨਿਸਟਰ ਸਾਹਿਬ ਨੂੰ ਵੀ ਦੇ ਚੁੱਕਾ ਆ। ਉਹ ਹਜੇ ਕੱਲ੍ਹ ਹੀ ਪਹੁੰਚੀ ਆ, ਕਿਉਂਕਿ ਦੇਖੋ ਬਹੁਤ ਸਾਰੀਆਂ ਸ਼ਿਕਾਇਤਾਂ ਸਰਕਾਰ ਕੋਲ ਰੋਜ਼ ਜਾਂਦੀਆਂ, ਉਹਨਾਂ ਦੇ ਨਿਪਟਾਰੇ ਹੁੰਦੇ ਆ, ਉਹਨਾਂ ਦੇਖਣਾ ਜਾਂਦਾ, ਉਹਨਾਂ ਨਿਗਰਾਨੀ ਚ ਆਉਂਦੀਆਂ। ਮੈਂ ਇੱਕ ਡੀਜੀਪੀ ਸਾਹਿਬ ਨੂੰ ਵੀ ਲੈਟਰ ਲਿਖ ਚੁੱਕਾ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਲਿਖ ਚੁੱਕਾ ਆ। ਤੇ ਕੱਲ੍ਹ ਪਰ ਇਹਨਾਂ ਨੇ ਬੇਪਰਵਾਹੀ ਦੇ ਆਲਮ ਦੇ ਵਿੱਚ ਜਿਹੜਾ ਕੰਮ ਕੀਤਾ ਆ, ਉਹਦੇ ਤੇ ਅਸੀਂ ਜਿਹੜਾ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਜੀ ਜ਼ਰੂਰ।
ਰਾਤ ਤੁਸੀਂ ਲਾਈਵ ਹੋਏ ਹੋ, ਉਹਦੇ ਕਰੀਬ ਕੋਈ ਉੱਚ ਅਧਿਕਾਰੀ ਨਾਲ ਤੁਹਾਡੀ ਕੋਈ ਗੱਲ ਹੋਈ? ਜੋ ਵੀਡੀਓ ਦੇ ਵਿੱਚ ਦੇਖਿਆ ਗਿਆ ਵੀ ਤੁਹਾਡੇ ਨਾਲ ਬਿਲਕੁਲ ਕਿਸੇ ਨਾਲ ਰਾਬਤਾ ਕਾਇਮ ਨਹੀਂ ਹੋਇਆ, ਫੋਨ ਨਹੀਂ ਚੱਕਿਆ ਗਿਆ।
ਮੈਂ ਦੱਸਦਾ, ਅਲਬੇਲਾ ਜੀ, ਗੱਲ ਇਹ ਆ ਵੀ ਜਿਹੜਾ ਸਾਡਾ ਲੁਧਿਆਣੇ ਦਾ ਪ੍ਰਸ਼ਾਸਨ ਆ, ਪਿਛਲੇ ਦਿਨੀ ਮੈਂ ਲਾਈਵ ਹੋਇਆ ਸੀ ਬੰਨ ਤੇ, ਉਹ ਪ੍ਰਸ਼ਾਸਨ ਨੇ ਐਕਸ਼ਨ ਲੈਂਦਿਆਂ ਹੋਇਆ ਜਿਹੜੀ ਸਾਡੀ ਸਾਹਨੇਵਾਲ ਵਾਲੀ ਜਿੰਨੀ ਬੈਲਟ ਆ, ਸਾਡਾ ਲੁਧਿਆਣੇ ਵਾਲਾ ਏਰੀਆ, ਸਾਰੀ ਮਾਈਨਿੰਗ ਜਿਹੜੀ ਆ ਉਹ ਬੰਦ ਕਰਵਾ ਦਿੱਤੀ ਗਈ ਆ। ਇਹ ਮਾਈਨਿੰਗ ਜਿਹੜੀ ਪੁਲ ਦੇ ਪਰਲੇ ਪਾਸੇ ਹੁੰਦੀ ਸੀਗੀ ਔਰ ਸਾਡਾ ਉਹ ਪੁਲ ਜਿਹੜਾ ਮੇਨ ਆ ਮੱਤੇਵਾੜਾ ਤੇ ਜਿਹੜਾ ਸਾਡਾ ਰਾਹੋਂ ਨੂੰ ਜੋੜਦਾ ਆ, ਤੇ ਜਿਹੜੀ ਇਹ ਜ਼ਮੀਨ ਆ ਦਰਿਆ ਦੀ, ਇਹ ਕਿਤੇ ਸਾਡਾ ਲੁਧਿਆਣਾ ਪਰਲੇ ਪਾਸੇ ਗਿਆ ਹੋਇਆ ਤੇ ਕਿਤੇ ਲੁਧਿਆਣਾ ਨਵਾਂ ਸ਼ਹਿਰ ਸਾਡੇ ਵਾਲੇ ਪਾਸੇ ਆਇਆ ਹੋਇਆ। ਸੋ ਉਹਦੇ ਮੱਦੇਨਜ਼ਰ ਜਿਹੜੀ ਸਾਡੀ ਜ਼ਮੀਨ ਆ ਲੁਧਿਆਣੇ ਦੇ ਵਿੱਚ ਪੈਂਦੀ ਆ, ਉਹ ਦਰਿਆ ਦੇ ਪਰਲੇ ਪਾਸੇ ਆ, ਸਾਨੂੰ ਉੱਥੇ ਜਾਣਾ ਪੈਂਦਾ। ਮੈਂ ਐਨ ਟਾਈਮ ਪੁਲ ਤੇ ਜਦੋਂ ਮੈਂ ਮਾਈਨਿੰਗ ਦੇਖੀ, ਸਭ ਤੋਂ ਪਹਿਲਾਂ ਮੈਂ ਐਕਸੀਅਨ ਮਾਈਨਿੰਗ ਨਵਾਂ ਸ਼ਹਿਰ ਨੂੰ ਕਾਲ ਕੀਤੀ, ਪਰ ਉਹਨੇ ਮੈਨੂੰ ਕੋਈ ਰਿਸਪੌਂਸ ਨਹੀਂ ਦਿੱਤਾ, ਕੋਈ ਕਾਲ ਨਹੀਂ ਚੱਕੀ ਹੈਗੀ ਔਰ ਪਿਛਲੇ ਦਿਨ ਵੀ ਉਹਨੇ ਮੇਰੀ ਕੋਈ ਕਾਲ ਨਹੀਂ ਚੱਕੀ ਹੈਗੀ। ਤੇ ਉਸ ਤੋਂ ਬਾਅਦ ਮੈਂ ਮਾਨਯੋਗ ਡੀਐਸਪੀ ਸਾਹਿਬ ਨੂੰ ਕਾਲ ਕੀਤੀ, ਡੀਐਸਪੀ ਸਾਹਿਬ ਚਲੋ ਹੋ ਸਕਦਾ ਕਈ ਵਾਰੀ, ਫਿਰ ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋਈ, ਐਸਐਚਓ ਸਾਹਿਬ ਕਹਿੰਦੇ ਮੈਂ ਆ ਰਿਹਾ, 10-15 ਮਿੰਟ ਚ ਆ ਰਿਹਾ, 10-15 ਮਿੰਟ ਚ ਆ ਰਿਹਾ, ਕਰਦੇ ਕਰਾਉਂਦੇ ਅੱਧਾ ਪੌਣਾ ਘੰਟਾ ਬੀਤ ਗਿਆ। ਓਨੇ ਚਿਰ ਨੂੰ ਉਹ ਲੋਕ ਆਏ ਤੇ ਉਹਨਾਂ ਨੇ ਆ ਕੇ ਆਪਣੇ ਤੇ ਹਮਲਾ ਕਰਤਾ ਜੀ।
ਖਾਲਸਾ ਜੀ, ਜਿਵੇਂ ਕਿ ਤੁਸੀਂ ਆਖਿਆ ਕਿ ਮੈਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਕੋਈ ਉੱਥੇ ਮੌਕੇ ਤੇ ਨਹੀਂ ਪਹੁੰਚਿਆ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਚੇਅਰਮੈਨ ਦੇ ਅਹੁਦੇ ਤੇ ਬੈਠੇ ਹੋ ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਪ੍ਰਸ਼ਾਸਨ ਆ ਉਹਦਾ ਰਵੱਈਆ ਪਹਿਲੀਆਂ ਸਰਕਾਰਾਂ ਲਈ ਆ, ਜਿਸ ਤਰ੍ਹਾਂ ਕਿ ਅਕਾਲੀ ਦਲ ਦੇ ਰਾਜ ਦੌਰਾਨ ਹੁੰਦਾ ਸੀ, ਕਾਂਗਰਸ ਦੇ ਰਾਜ ਦੌਰਾਨ ਹੁੰਦਾ ਸੀ, ਇਸ ਗੱਲ ਨੂੰ ਤੁਸੀਂ ਮੰਨਦੇ ਹੋ ਕਿ ਪ੍ਰਸ਼ਾਸਨ ਅੱਜ ਵੀ ਭਾਵੇਂ ਆਮ ਆਦਮੀ ਪਾਰਟੀ ਵੱਡੇ ਵੱਡੇ ਵਾਅਦੇ ਦਾਅਵੇ ਕਰਦੀ ਹੈ ਕਿ ਸਾਡੇ ਵੱਲੋਂ ਜਿਹੜਾ ਪ੍ਰਸ਼ਾਸਨ ਨੂੰ ਨੱਥ ਪਾਈ ਗਈ, ਪਰ ਪ੍ਰਸ਼ਾਸਨ ਉਸੇ ਤਰੀਕੇ ਨਾਲ ਹੀ ਕੰਮ ਕਰ ਰਿਹਾ?
ਰਵੀ ਜੀ, ਆਹ ਮੇਰਾ ਹੱਥ ਆ, ਇਹਦੀਆਂ ਪੰਜ ਉਂਗਲਾਂ ਨੇ। ਅੰਗੂਠੇ ਦਾ ਆਪਣਾ ਸਾਈਜ਼ ਆ, ਇਹ ਉਂਗਲ ਦਾ ਆਪਣਾ ਸਾਈਜ਼ ਆ, ਇਹਦਾ ਆਪਣਾ ਆ। ਇਸੇ ਤਰ੍ਹਾਂ ਇੱਕ ਪਰਿਵਾਰ ਦੇ ਵਿੱਚ ਮੈਂਬਰ ਵੀ ਹੁੰਦੇ ਆ, ਸਭ ਦਾ ਜਿਹੜਾ ਸੁਭਾਅ ਤੇ ਕੰਮ ਕਰਨ ਦਾ ਤਰੀਕਾ, ਸਾਰੀਆਂ ਚੀਜ਼ਾਂ ਅਲੱਗ-ਅਲੱਗ ਹੁੰਦੀਆਂ। ਸੋ ਪ੍ਰਸ਼ਾਸਨ ਆ ਭਾਜੀ, ਪ੍ਰਸ਼ਾਸਨ ਬੰਦੇ ਹੀ ਆ, ਇੱਥੇ ਚੰਗੇ ਵੀ ਆ ਤੇ ਮਾੜੇ ਵੀ ਆ। ਜਿਹੜੇ ਮਾੜੇ ਆ ਚੁਣ ਲਾਂਗੇ, ਜਿਹੜੀਆਂ ਕਾਲੀਆਂ ਭੇਡਾਂ ਕੱਢਾਂਗੇ ਵਿੱਚੋਂ ਕਿਹੜੀਆਂ, ਉਹਨਾਂ ਨੂੰ ਪਛਾਣਾਂਗੇ। ਜੇ ਅੱਜ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਸਾਡੀ ਪੰਜਾਬ ਸਰਕਾਰ ਦੇ ਇੱਕ ਚੇਅਰਮੈਨ ਤੇ ਇਹ ਲੋਕਾਂ ਨੇ ਅਟੈਕ ਕੀਤਾ ਆ, ਜਿਹੜੇ ਵੀ ਬੰਦੇ ਇਨਵੋਲਵ ਹੋਣਗੇ ਬਖਸ਼ੇ ਨਹੀਂ ਜਾਣਗੇ, ਕਾਲੀਆਂ ਭੇਡਾਂ ਬਾਹਰ ਕੱਢਾਂਗੇ, ਬੇਫਿਕਰ ਰਹੋ ਤੁਸੀਂ।
ਤੁਹਾਡੀ ਹੁਣ ਕੋਈ ਸਰਕਾਰ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੋਵੇ?
ਬਿਲਕੁਲ ਜੀ, ਮੈਂ ਹੁਣ ਇਸ ਤੋਂ ਬਾਅਦ ਸਾਡੇ ਮਾਣਯੋਗ ਮਾਈਨਿੰਗ ਮਿਨਿਸਟਰ ਸਰਦਾਰ ਚੇਤਨ ਸਿੰਘ ਜੌੜਮਾਜਰਾ ਜੀ ਨੂੰ ਮਿਲਣ ਜਾ ਰਿਹਾ ਔਰ ਸਾਰੀ ਮੈਂ ਉਹਨਾਂ ਨੂੰ ਗੱਲਬਾਤ ਰੱਖੂੰਗਾ ਔਰ ਮੈਂ ਪਾਰਟੀ ਆਫਿਸ ਵੀ ਜਾ ਕੇ ਗੱਲ ਕਰੂੰਗਾ ਔਰ ਸਾਰਾ ਜਿਹੜਾ ਹੈਗਾ ਜਿੰਨੇ ਵੀ ਬੰਦੇ ਦੋਸ਼ੀ ਅਸੀਂ ਬਖਸ਼ਾਂਗੇ ਨਹੀਂ ਇਹਨਾਂ ਨੂੰ।
ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦੀ ਗਿਣਤੀ ਕਿੰਨੀ ਕੁ ਸੀ?
ਉਹ ਕੋਈ 15 ਤੋਂ 20 ਦੇ ਕਰੀਬ ਸੀ। ਬਾਕੀ ਰਵੀ ਜੀ, ਤੁਹਾਨੂੰ ਪਤਾ ਜਦੋਂ ਹਮਲਾ ਹੁੰਦਾ ਨਾ ਤੇ ਫਿਰ ਆਪਾਂ ਕਿਹੜਾ ਐਕੂਰੇਟ ਗਿਣਤੀ ਦਾ ਅੰਦਾਜ਼ਾ ਹੀ ਲਾ ਸਕਦੇ ਹਾਂ ਵੀ ਇੰਨੇ ਕੁ ਬੰਦੇ ਸੀ, ਕਿਉਂਕਿ ਚਾਰ ਪੰਜ ਗੱਡੀਆਂ ਮੌਕੇ ਤੇ ਸੀਗੀਆਂ, ਜਿਹਦੇ ਚੋਂ ਅਸੀਂ ਤਿੰਨ ਕੁ ਗੱਡੀਆਂ ਦੇ ਨੰਬਰ ਵੀ ਪਛਾਣੇ ਆ ਔਰ ਅਸੀਂ ਉਹ ਜਿਹੜੇ ਨੰਬਰ ਅਸੀਂ ਦਰਖਾਸਤ ਦੇ ਵਿੱਚ ਦਿੱਤੇ ਵੀ ਆ। ਤੇ ਜਿਹੜੀ ਮੈਂ ਇੱਕ ਦੋ ਜਿਹੜੀਆਂ ਮੈਨੂੰ ਕਾਲਾਂ ਆਈਆਂ, ਜਿਵੇਂ ਸੁਖਵੀਰ ਰੰਧਾਵਾ, ਉਸ ਬੰਦੇ ਦਾ ਨੰਬਰ ਮੈਂ ਬਕਾਇਦਾ ਜਿਹੜਾ ਸ਼ਿਕਾਇਤ 'ਚ ਲਿਖਾਇਆ ਆ। ਤੇ ਜਿਹੜੇ ਵੀ ਬੰਦੇ ਪਛਾਣੇ ਜਾਣਗੇ, ਉਹ ਚਾਹੇ ਪ੍ਰਸ਼ਾਸਨ ਦੇ ਹੋਣ, ਚਾਹੇ ਜੋ ਵੀ ਹੋਵੇ, ਅਸੀਂ ਉਹਨਾਂ ਨੂੰ ਬਿਲਕੁਲ ਜੀ, ਮੈਨੂੰ ਪੂਰਨ ਵਿਸ਼ਵਾਸ ਆ ਸੀਐਮ ਸਾਹਿਬ ਵੀ ਇੱਥੇ ਪੂਰਾ ਐਕਸ਼ਨ ਲੈਣਗੇ। ਔਰ ਅਸੀਂ ਆਪਣੇ ਪੱਧਰ ਤੇ ਜਾ ਕੇ ਅੱਜ ਮੰਤਰੀ ਸਾਹਿਬ ਨੂੰ ਮਿਲ ਕੇ ਜਿਹੜਾ ਇਹਨਾਂ ਤੇ ਕਾਰਵਾਈ ਕਰਾਵਾਂਗੇ।
ਕੋਈ ਹਮਲੇ ਦੀ ਮੌਕੇ ਦੀ ਕੋਈ ਵੀਡੀਓ ਵਗੈਰਾ ਵੀ ਕੋਈ?
ਸਾਡੇ ਕੋਲ ਕਲਿੱਪਸ ਹੈਗੀਆਂ, ਕਿਉਂਕਿ ਜਦੋਂ ਉਹ ਸਾਰੇ ਬੰਦੇ ਹਥਿਆਰਾਂ ਨਾਲ ਲੈਸ ਸੀਗੇ, ਜਦੋਂ ਸਿਸਟਮ ਹੋਇਆ ਸਾਰਾ, ਮੈਂ ਸਾਰੇ ਮੁੰਡਿਆਂ ਨੂੰ ਕਿਹਾ ਵੀ ਕਿਸੇ ਨੇ ਵੀ ਕੋਈ, ਤੁਸੀਂ ਆਪਣਾ ਭਾਈ ਆਪਾਂ ਨਿਕਲਣ ਦੀ ਕਰਨੀ ਹੈ, ਬੋਲਣਾ ਨਹੀਂ। ਕੋਈ ਬੋਲਿਆ ਨਹੀਂ ਸਾਡਾ ਬੰਦਾ, ਕੋਈ ਕੁਛ ਨਹੀਂ ਕੀਤਾ। ਅਸੀਂ ਆਪਣੀ ਗੱਡੀ 'ਚ ਬੈਠ ਕੇ ਨਿਕਲ ਪਏ ਆ। ਉਹਨਾਂ ਨੇ ਸਾਨੂੰ ਤੁਰਦੇ ਤੁਰਦੇ ਵੀ ਸਾਡੇ ਤੇ ਹਮਲਾ ਕੀਤਾ ਜੀ।
ਕਿ ਕੋਈ ਨੁਕਸਾਨ ਕਿੰਨਾ ਕੁ ਹੋਇਆ ਜਾਂ
ਮੇਰੀ ਗੱਡੀ ਦੀ ਤੁਸੀਂ ਫੋਟੋ 'ਚ ਲੈ ਜਾਓ, ਬਾਹਰ ਖੜੀ ਆ ਗੱਡੀ, ਤੁਸੀਂ ਦੇਖੋ ਗੱਡੀ ਦਾ ਜੋ ਹੈ। ਅਗਰ ਜਿਸ ਤਰੀਕੇ ਨਾਲ ਗੱਡੀ ਤੇ ਉਹਨਾਂ ਨੇ ਕੀਤਾ ਆ, ਲੋਹੇ ਦੀਆਂ ਰੌਡਾਂ ਸੀ, ਤੇ ਜੇ ਅਸੀਂ ਉੱਥੇ ਖੜੇ ਰਹਿੰਦੇ ਤਾਂ ਸਾਨੂੰ ਕਿਹੜਾ ਬਖਸ਼ਣਾ ਸੀ ਉਹਨਾਂ ਨੇ, ਠੀਕ ਹੈ ਨਾ? ਤਾਂ ਉਹਨਾਂ ਨੇ ਵੱਡੇ ਪੱਧਰ ਤੇ ਨੁਕਸਾਨ ਕਰਨਾ ਸੀ।
ਖਾਲਸਾ ਜੀ, ਇੱਕ ਸਵਾਲ ਹੋਰ ਬਣਦਾ ਹੈ ਕਿ ਜਿਸ ਤਰ੍ਹਾਂ ਕਿ ਤੁਸੀਂ ਕਿਹਾ ਕਿ ਰੰਧਾਵਾ ਸਾਹਿਬ ਨੇ ਕੋਈ ਤੁਹਾਨੂੰ ਜਿਹੜੀਆਂ ਧਮਕੀਆਂ ਵਗੈਰਾ ਦਿੰਦੇ ਨੇ, ਤੇ ਉਹਨਾਂ ਨੂੰ ਵੀ ਪਤਾ ਹੋਊਗਾ ਕਿ ਤੁਸੀਂ ਵੱਡੇ ਅਹੁਦੇ ਤੇ ਇਸ ਟਾਈਮ ਜਿਹੜੇ ਬੈਠੇ ਹੋ ਪੰਜਾਬ ਸਰਕਾਰ ਦੇ ਵਿੱਚ। ਤੁਹਾਨੂੰ ਨਹੀਂ ਲੱਗਦਾ ਕਿ ਕੋਈ ਨਾ ਕੋਈ ਜਿਹੜੀ ਸਰਕਾਰੀ ਸਹਿ ਹੀ ਹੋਣੀ ਹੈ ਜਿਹੜੀ ਜਿਸ ਤੇ ਉਹ ਤੁਹਾਨੂੰ ਧਮਕੀਆਂ ਦੇ ਰਹੇ ਨੇ?
ਭਾਜੀ, ਇਹ ਜਿਹੜੇ ਕਾਲੇ ਧੰਦੇ ਵਾਲੇ ਲੋਕ ਹੁੰਦੇ ਨਾ, ਇਹਨਾਂ ਨੂੰ ਸਹਿ ਹੋਵੇ ਨਾ ਹੋਵੇ, ਇਹ ਆਪਣਾ ਜਿਹੜਾ ਦੂਜਾ ਹੁੰਦਾ ਨਾ, ਸਾਰਾ ਸਿਰਜ ਲੈਂਦੇ ਆ, ਵਾਤਾਵਰਨ ਬਣਾ ਲੈਂਦੇ ਆ ਆਪਣਾ ਇਹ, ਠੀਕ ਹੈ ਨਾ? ਤੇ ਇਹ ਕਾਲੇ ਧੰਦੇ ਵਾਲੇ ਲੋਕ ਆ, ਇਹ ਮੈਨੂੰ ਨਹੀਂ ਲੱਗਦਾ। ਹਾਂ, ਅਗਰ ਕੋਈ ਇਦਾਂ ਦੀ ਗੱਲ ਹੋਊਗੀ ਤਾਂ ਅਸੀਂ ਉਹਨੂੰ ਬਾਹਰ ਲੈ ਕੇ ਆਵਾਂਗੇ, ਬਿਲਕੁਲ ਬਾਹਰ ਲੈ ਕੇ ਆਵਾਂਗੇ, ਕੋਈ ਇਦਾਂ ਦੀ ਲੁਕੋ ਨਹੀਂ ਰੱਖਾਂਗੇ। ਔਰ ਮਾਨ ਸਾਹਿਬ ਨੇ ਸਮੇਂ-ਸਮੇਂ ਤੇ ਜਿਹੜੇ ਆਮ ਆਦਮੀ ਪਾਰਟੀ, ਚਾਹੇ ਕੋਈ ਵਿਧਾਇਕ ਸੀ, ਚਾਹੇ ਕੋਈ ਮੰਤਰੀ ਸੀ, ਕੋਈ ਸੀ, ਜਿਹਨੇ ਕਰਪਸ਼ਨ ਕੀਤੀ, ਉਹਨੂੰ ਬਖਸ਼ਿਆ ਨਹੀਂ ਹੈਗਾ।
ਤੇ ਕਿਤੇ ਇਹ ਤਾਂ ਨਹੀਂ ਵੀ ਹਵਾ 'ਚ ਉੱਡ ਕੇ ਰਹਿ ਜੂ ਮਾਮਲਾ ਜਾਂ ਕੋਈ ਕਾਰਵਾਈ ਵੀ, ਜਿਵੇਂ ਇਹ ਤਾਂ ਪਹਿਲੀਆਂ ਸਰਕਾਰਾਂ 'ਚ ਹੁੰਦਾ ਸੀ, ਪਰ ਹੁਣ ਤੁਸੀਂ ਮੌਜੂਦਾ ਇਸ ਦੇ ਵਿੱਚ ਚੇਅਰਮੈਨ ਵੀ ਹੋਣ ਲੱਗਿਆ, ਕੀ ਕੋਈ ਐਕਸ਼ਨ ਹੋਊਗਾ ਵੱਡਾ ਜਾਂ ਅਧਿਕਾਰੀ ਨਹੀਂ ਸੁਣ ਰਹੇ?
ਅਲਬੇਲਾ ਜੀ, ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਔਰ ਭਗਵੰਤ ਸਿੰਘ ਮਾਨ ਉਹ ਇਨਸਾਨ ਨੇ ਜਿਹੜੇ ਗਰਾਊਂਡ ਤੋਂ ਆਏ ਨੇ। ਭਗਵੰਤ ਸਿੰਘ ਮਾਨ ਉਹ ਇਨਸਾਨ ਨੇ ਜਿਹੜੇ ਅਗਰ ਪਬਲਿਕ ਨੂੰ ਠੀਕ ਨਾ ਲੱਗੇ, ਆਪਣੇ ਫੈਸਲੇ ਵਾਪਸ ਲੈ ਲੈਂਦੇ ਆ। ਇਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਪਹਿਲੀ ਵਾਰੀ ਮਿਲਿਆ। ਭਗਵੰਤ ਸਿੰਘ ਮਾਨ ਉਹ ਮੁੱਖ ਮੰਤਰੀ ਆ ਜਿਨ੍ਹਾਂ ਨੇ 17 ਟੋਲ ਪਲਾਜ਼ੇ ਬੰਦ ਕਰਤੇ, ਅੱਜ ਤੱਕ ਨਹੀਂ ਸੀ ਕਿਸੇ ਨੇ ਕੀਤੇ। ਭਗਵੰਤ ਸਿੰਘ ਮਾਨ ਉਹ ਮੁੱਖ ਮੰਤਰੀ ਆ ਜਿਨ੍ਹਾਂ ਨੇ 114 ਸਕੂਲ ਆਫ ਐਮੀਨੈਂਸ ਚਾਲੂ ਕਰਤੇ ਔਰ ਉਹ ਲੋਕਾਂ ਦੇ ਦਰਦੀ ਆ। ਔਰ ਜਿਹੜੀ ਚੀਜ਼ ਦੇ ਵਿੱਚ ਔਰ ਸਭ ਤੋਂ ਵੱਡੀ ਗੱਲ, ਜਿਹੜੀ ਅਸਲ ਗੱਲ ਆ, ਆਪਾਂ ਤੁਸੀਂ ਗੱਲ ਕਰ ਰਹੇ ਹੋ ਬਾਰ-ਬਾਰ ਵੀ ਕੋਈ ਸਰਕਾਰੀ ਬੰਦਾ ਇਨਵੋਲਵ ਹੋਊ, ਤੁਸੀਂ ਮੈਨੂੰ ਦੱਸੋ, ਇਹ ਬੰਦੇ ਹਰ ਰੋਜ਼ ਲੱਖਾਂ ਰੁਪਏ ਦਾ ਚੂਨਾ ਸਾਡੇ ਰੈਵਨਿਊ ਨੂੰ ਲਾ ਰਹੇ ਆ, ਸਰਕਾਰ ਦੇ ਰੈਵਨਿਊ ਨੂੰ ਲਾ ਰਹੇ ਆ, ਕਿਵੇਂ ਇਹਨਾਂ ਨੂੰ ਬਖਸ਼ਿਆ ਜਾਊਗਾ? ਬਿਲਕੁਲ ਨਹੀਂ ਬਖਸ਼ਿਆ ਜਾਊਗਾ।
ਪਰ ਖਾਲਸਾ ਜੀ, ਜਿਸ ਤਰ੍ਹਾਂ ਦੇ 2.5 ਸਾਲ ਹੋ ਚੁੱਕੇ ਆ ਸਰਕਾਰ ਨੂੰ, 2.5 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਪਰ ਜਿਹੜੀ ਮਾਈਨਿੰਗ ਹੈ ਉਹ ਨਜਾਇਜ਼ ਮਾਈਨਿੰਗ ਰੁਕ ਨਹੀਂ ਰਹੀ, ਬਾਕੀ ਸਰਕਾਰਾਂ ਵਾਂਗ ਹੀ ਚੱਲ ਰਹੀ ਹੈ। ਕੋਈ ਉਮੀਦ ਹੈ ਵੀ ਤਾਂ ਰੁਕੇਗੀ ਮਾਈਨਿੰਗ?
ਦੇਖੋ ਜੀ, ਤੁਹਾਡੇ ਸਾਹਮਣੇ ਉਦਾਹਰਨ ਆ, ਅੱਜ ਤੋਂ 10 ਦਿਨ 15 ਦਿਨ ਪਹਿਲਾਂ, 10 ਦਿਨ ਪਹਿਲਾਂ ਦੀ ਗੱਲ ਆ, ਮੈਂ ਲਾਈਵ ਕੀਤਾ ਸੀ। ਤੁਸੀਂ ਰਵੀ ਜੀ, ਤੁਸੀਂ ਖੁਦ ਜਾ ਕੇ ਤੁਸੀਂ ਸਮਾਂ ਕੇ ਉਹਨਾਂ ਦੀ ਵੀ ਇੰਟਰਵਿਊ ਲੈ ਕੇ ਆਏ ਹੋ ਜਿਹੜੇ, ਹਨਾ।
ਹੋਰ ਵੀ ਪੰਜਾਬ ਦੇ ਹੋਰ ਵੀ ਵੱਖ-ਵੱਖ ਥਾਵਾਂ ਤੇ
ਤੇ ਦੇਖੋ, ਮੈਨੂੰ ਮੇਰੇ ਇਲਾਕੇ ਦਾ ਪਤਾ ਜੀ, ਸਾਨੂੰ ਸਾਡੇ ਇਲਾਕੇ ਦਾ ਪਤਾ, ਆਪਾਂ ਉੱਥੇ ਜਿੱਥੇ ਕੰਮ ਕਰ ਸਕਦੇ ਹਾਂ ਉੱਥੇ ਤਾਂ ਗੱਲ ਕਰ ਸਕਦੇ ਹਾਂ, ਠੀਕ ਹੈ ਨਾ? ਆਪਾਂ ਹੁਣ ਸਾਰੀ ਜਗ੍ਹਾ ਤਾਂ ਜਾ ਨਹੀਂ ਸਕਦੇ ਹੈਗੇ। ਔਰ
ਹੁਣ ਮੰਗ ਕੀ ਹੈ ਜੀ ਤੁਹਾਡੀ?
ਮੇਰੀ ਤਾਂ ਮੰਗ, ਮੈਂ ਤਾਂ ਸੀਪੀ ਸਾਹਿਬ ਨੂੰ ਕਹੂੰਗਾ ਕਿ ਸਭ ਤੋਂ ਪਹਿਲਾਂ ਜਿਹੜੀ ਸਿਕਿਉਰਿਟੀ ਜਿਹੜੀ ਵਧਾਈ ਜਾਵੇ ਔਰ ਜਿਹੜਾ ਸਾਡੇ ਏਰੀਏ ਦੇ ਵਿੱਚ ਗਸ਼ਤ ਵਧਾਈ ਜਾਵੇ ਜਿਹੜੀ ਦਰਿਆ ਦੇ ਉੱਤੇ, ਤੇ ਕਿਉਂਕਿ ਇਹ ਥੋੜ੍ਹਾ ਜਿਹਾ ਨਵੇਂ ਸ਼ਹਿਰ ਦਾ ਏਰੀਆ, ਉਰਲੇ ਪਾਸੇ ਵੀ ਗਸ਼ਤ ਵਧੂਗੀ ਤੇ ਪਰਲੇ ਪਾਸੇ ਵੀ। ਅਸੀਂ ਅੱਜ ਗੱਲ ਕਰਾਂਗੇ, ਸਾਨੂੰ ਚਾਹੇ ਕਮਿਸ਼ਨਰ ਜਲੰਧਰ ਨਾਲ ਗੱਲ ਕਰਨੀ ਪਵੇ, ਚਾਹੇ ਡੀਜੀਪੀ ਸਾਹਿਬ ਨਾਲ, ਜਿਹੜੇ ਵੀ ਉੱਥੇ ਜਿਹੜੇ ਡੀਆਈਜੀ ਰੇਂਜ ਹੋਣਗੇ ਉਹਨਾਂ ਨਾਲ ਗੱਲ ਕਰਾਂਗੇ, ਭਾਈ ਆਹ ਕੁਛ ਹੋ ਰਿਹਾ ਇੱਥੇ, ਜਿਹੜੀ ਪੁਲਿਸ ਦੀ ਜਿਹੜੀ ਗਸ਼ਤ ਵਧਾਈ ਜਾਵੇ। ਜਿੱਥੇ ਅਸੀਂ ਨਹੀਂ ਸੁਰੱਖਿਅਤ ਹੈਗੇ ਇਸ ਇਲਾਕੇ ਦੇ ਵਿੱਚ, ਉੱਥੇ ਆਮ ਪਬਲਿਕ ਕਿਵੇਂ ਸੁਰੱਖਿਅਤ ਹੋ ਸਕਦੀ ਹੈ?
ਜਿਹੜੇ ਪੁਲਿਸ ਮੁਲਾਜ਼ਮਾਂ ਨੇ ਕੱਲ੍ਹ ਡਿਊਟੀ ਮੁਤਾਬਕ ਕੁਤਾਹੀ ਵਰਤੀ, ਉਹਨਾਂ ਤੇ ਕੋਈ ਕਾਰਵਾਈ ਵਗੈਰਾ?
ਬਿਲਕੁਲ ਜੀ, ਬਿਲਕੁਲ, ਕੋਈ ਨਹੀਂ ਬਖਸ਼ਿਆ। ਮੈਂ ਪਹਿਲਾਂ ਦੱਸਤਾ, ਕੋਈ ਕਾਲੀ ਭੇਡ ਹੋਵੇ ਅਸੀਂ ਬਖਸ਼ਾਂਗੇ ਨਹੀਂ।